ਚੜ੍ਹ ਗਈ ਆ ਚੰਦਰੀ ਜਵਾਨੀ ਮੈਨੂੰ ਕਹਿਰ ਦੀ, ਪੈਂਦੀ ਆ ਧਮਕ ਸਾਰੇ ਪਿੰਡ ਵਿੱਚ ਪੈਰ ਦੀ, ਪੈਂਦੀ ਆ ਧਮਕ ਸਾਰੇ ਪਿੰਡ ਵਿੱਚ ਪੈਰ ਦੀ। ਇੱਕ ਵੰਗ ਟੁੱਟ ਪੈਣੀ ਛਣ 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 ਕੇ ਨੀ ਮੁੰਡੇ ਮਾਰਦੇ ਸੀਟੀਆਂ। ਤੀਆਂ ਉੱਤੇ ਆਈ ਮੈਂ ਪਟੋਲਾ ਬਣ ਕੇ ਨੀ ਮੁੰਡੇ ਮਾਰਦੇ ਸੀਟੀਆਂ। ਤੀਆਂ ਉੱਤੇ ਨੱਚੀ ਮੈਂ ਪਟੋਲਾ ਬਣ ਕੇ ਨੀ ਮੁੰਡੇ ਮਾਰਦੇ ਸੀਟੀਆਂ।
ਰਗੜ ਰਗੜ ਕੇ ਮੈਂ ਝਾਂਜਰਾਂ ਵੀ ਪਾ ਲਈਆਂ, ਗਾਜਰ ਜਿਹੇ ਸੂਟ ਉਤੇ ਬੂਟੀਆਂ ਵੀ ਪਵਾ ਲਈਆਂ। ਪੈਰਾਂ ਨੂੰ ਰਗੜ ਕੇ ਮੈਂ ਝਾਂਜਰਾਂ ਵੀ ਪਾ ਲਈਆਂ, ਗਾਜਰ ਜਿਹੇ ਸੂਟ ਉੱਤੇ ਬੂਟੀਆਂ ਪਵਾ ਲਈਆਂ। ਬਾਹਾਂ ਵਿੱਚ ਵੰਗਾਂ ਬਹੂ ਰੰਗੀਆਂ ਵੇ, ਵਾਵਾਂ ਜ਼ੁਲਫਾਂ ਲਿਆ ਦੇ ਕੰਘੀਆਂ ਵੇ, ਵਾਵਾਂ ਜ਼ੁਲਫਾਂ ਲਿਆ ਦੇ ਕੰਘੀਆਂ ਵੇ, ਵਾਵਾਂ ਜ਼ੁਲਫਾਂ ਲਿਆ ਦੇ ਕੰਘੀਆਂ ਵੇ।
Beautiful, beautiful.
Thank you ਜੀ।
ਦੇਖੋ, ਇਹ ਉਹ ਆਵਾਜ਼ ਹੈ ਜਿਹਦੀ ਆਪਾਂ ਅ, ਦਰਸ਼ਕਾਂ ਦੇ ਨਾਲ ਗੱਲ ਵੀ ਕਰ ਰਹੇ ਸੀਗੇ। ਬੜੇ ਨਾ ਧਿਆਨ ਨਾਲ ਜਦੋਂ ਤੁਹਾਡੇ ਅੱਜ ਵੀ ਗਾਣੇ ਸੁਣੇ ਜਾਂਦੇ ਨੇ, ਹਨਾ, ਤਾਂ ਮੈਨੂੰ ਲੱਗਦਾ ਵੀ ਹਰ ਸਿੰਗਰ ਦੀ ਨਾ ਇੱਕ ਨਕਲ ਹੋ ਸਕਦੀ ਹੈ। ਕੋਈ ਕਹਿੰਦਾ ਮੈਂ ਅ, ਦਿਲਜੀਤ ਦੋਸਾਂਝ ਦੀ ਤਰ੍ਹਾਂ ਆਵਾਜ਼ ਕਿਸੇ ਦੀ ਹੁੰਦੀ ਹੈ, ਕੋਈ ਉੱਦਾਂ ਕੱਢ ਲੈਂਦਾ ਹੈ, ਕੋਈ ਐਮੀ ਵਿਰਕ ਦੀ ਤਰ੍ਹਾਂ, ਮਤਲਬ ਕੋ- ਹਰ ਕਿਸੇ ਕਲਾਕਾਰ ਦੀ ਨਾ ਕੋਈ ਨਾ ਕੋਈ ਕਾਪੀ ਹੋ ਜਾਂਦੀ ਹੈ।
ਹੋ ਜਾਂਦੀ।
ਮੈਨੂੰ ਲੱਗਦਾ ਇਹ ਦੋਵੇਂ ਆਵਾਜ਼ਾਂ ਇਹੋ ਜਿਹੀਆਂ ਨਾ, ਜੇ ਕੋਈ ਕਾਪੀ ਕਰਨਾ ਚਾਹੇ ਨਾ, ਕਾਪੀ ਹੁੰਦੀ ਨਹੀਂ ਹੈ। ਅੰਮ੍ਰਿਤਾ ਜੀ, ਤੁਹਾਡੀ ਆਵਾਜ਼ ਦੇ ਵਿੱਚ ਨਾ ਜਿਹੜੀ ਇੱਕ ਡਿਫਰੈਂਟ ਜਿਹੀ ਜਿਹੜੀ ਉਹ ਲੈ ਜੀ ਹੁੰਦੀ ਹੈ ਨਾ, ਮੈਨੂੰ ਲੱਗਦਾ ਬੜੇ ਜਣਿਆਂ ਨੇ ਟਰਾਈ ਕਰਨ ਦੀ ਕੋਸ਼ਿਸ਼ ਕੀਤੀ। ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਸੋਸ਼ਲ ਮੀਡੀਆ ਦੇ ਉੱਤੇ ਵੀ ਦੇਖਿਆ ਵੀ ਕਈ ਜਣੇ ਕੋਸ਼ਿਸ਼ ਕਰਦੇ ਵੀ ਅਸੀਂ ਅੰਮ੍ਰਿਤਾ ਵਿਰਕ ਦੀ ਤਰ੍ਹਾਂ ਗਾ ਲਵਾਂਗੇ, ਅਮਨ ਰੋਜ਼ੀ ਦੀ ਤਰ੍ਹਾਂ ਅਸੀਂ ਗਾ ਸਕਦੇ ਹਾਂ, ਪਰ ਅੰਮ੍ਰਿਤਾ ਵਿਰਕ ਜੀ, ਕਿਸੇ ਕੋਲੋਂ ਵੀ ਉਹ ਨਕਲ ਨਹੀਂ ਹੋਈ। ਚੱਕਰ ਕੀ ਹੈ? ਕੋਈ ਰਾਜ਼ ਹੀ ਦੱਸ ਦਿਓ ਵੀ ਤੁਹਾਡੇ ਗਲੇ ਦੇ ਵਿੱਚ ਇਹੋ ਜਿਹੀ ਕਿਹੜੀ ਗੱਲ ਹੈ, ਤੁਸੀਂ ਕਿਹੜੇ ਉਹ ਰਾਜ਼ ਲੁਕੋਈ ਬੈਠੇ ਹੋ ਜਿਹੜਾ ਕਿਸੇ ਨੂੰ ਦਿੰਦੇ ਨਹੀਂ ਹੋ?
ਨਹੀਂ ਨਹੀਂ, ਕੋਈ ਇਦਾਂ ਦੀ ਗੱਲ ਨਹੀਂ ਹੈਗੀ। ਬਾਕੀ ਮੈਂ ਅਸੀਂ ਵੀ ਕਿਸੇ ਨੂੰ ਸੁਣ ਸੁਣ ਕੇ ਸਿੰਗਰ ਬਣੇ ਹਨਾ, ਜਿੱਦਾਂ ਰੋਜ਼ੀ ਜੀ ਨੇ ਕਿਹਾ ਕਿ ਦੀਦੀ ਨੂੰ ਅਸੀਂ ਸੁਣਦੇ ਹੁੰਦੇ ਸੀ, ਮੈਂ ਵੀ ਬਹੁਤ ਸਿੰਗਰਾਂ ਨੂੰ ਸੁਣਦੀ ਹੁੰਦੀ ਸੀ, ਸੁਣ ਸੁਣ ਕੇ ਆਪਾਂ ਸਿੰਗਰ ਬਣੇ ਆ।
ਹੂੰ ਜੀ। ਹਾਂ
ਸੋ ਮੈਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਕੋਈ ਮੇਰੇ ਵਾਂਗੂ ਗਾਉਂਦਾ ਜਾਂ ਮੇਰੇ ਗੀਤਾਂ ਨੂੰ ਗਾਉਂਦਾ, ਤਾਂ ਮੈਨੂੰ ਬਹੁਤ ਖੁਸ਼ੀ ਹੁੰਦੀ।
ਜੀ। ਹਾਂ,
ਹੋਰ ਰਾਜ ਤਾਂ ਕੋਈ ਮੈਨੂੰ ਪਤਾ ਨਹੀਂ ਹੈਗਾ, ਪਰਮਾਤਮਾ ਨੂੰ ਪਤਾ ਜੀ, ਗੋਡ ਗਿਫਟ ਹੈ।
ਪਰ ਉਹ ਜਿਹੜੀ ਹੇਕ ਜੇ ਤੁਸੀਂ ਲਾਉਂਦੇ ਹੋ।
ਦੀਦੀ ਦੇ ਅਸੀਂ ਇੰਨੇ ਗਾਣੇ ਸੁਣੇ ਆ, ਮੈਨੂੰ ਅੱਜ ਵੀ ਯਾਦ ਆ। ਸਾਡੀ ਸਿਸਟਰ ਦੀ ਮੈਰਿਜ ਸੀ ਕਿ ਉਹ ਇੰਨੀ ਫੈਨ ਦੀਦੀ ਦੀ, ਮੈਂ ਵੀ ਫੈਨ ਆ, ਲੇਕਿਨ ਉਦੋਂ ਦੀਦੀ ਦਾ ਨਾ ਗਾਣਾ ਚੱਲਦਾ ਸੀਗਾ, ਟੁੱਟੀ ਯਾਰੀ ਤੋਂ ਬਦਲ ਗਈਆਂ ਅੱਖੀਆਂ, ਤੂੰ ਮੈਨੂੰ ਮਾੜੀ ਕਹਿਣ ਲੱਗ ਗਿਆ।
ਜੀ। ਹਾਂ ਹਾਂ ਹਾਂ, ਬਿਲਕੁਲ, ਹਾਂ।
ਮਾੜੀ ਕਹਿਣ ਲੱਗ ਮਰ ਜਾਣੇ ਆ, ਟੁੱਟ ਪੈਣੇ ਆ।
ਦੀਦੀ ਦੀ ਮੈਰਿਜ ਦੀਦੀ ਦੀ ਮੈਰਿਜ ਸੀਗੀ, ਉਹਨੇ ਆਪਣੇ ਲੇਡੀ ਸੰਗੀਤ ਤੇ ਆਹੀ ਗਾਣਾ ਚਲਾ
ਹਾਂ ਹਾਂ
ਆਈ ਉਹ
ਕੇ ਰੱਖਿਆ,
ਓਕੇ।
ਅੱਛਾ।
ਅਸੀਂ ਉਹਦੇ ਤੇ ਹੀ ਨੱਚੇ ਗਏ। ਮੈਂ ਕਿਹਾ
ਆਪਣੇ ਤੁਸੀਂ ਪਾਣੀ ਪੀ ਲਓ, ਮੈਂ ਗਾਣਾ ਤੁਹਾਡੇ ਕੋਲ ਸੁਣਨਾ ਹੈ ਇਸ ਤੋਂ ਬਾਅਦ।
ਟੁੱਟੀ ਯਾਰੀ ਤੋਂ ਬਦਲ ਗਿਆ ਉਹ ਦੀਦੀ ਤੁਹਾਡਾ ਉਹ ਐਕਸ਼ਨ, ਟੁੱਟੀ ਯਾਰੀ ਤੋਂ ਬਦਲ ਗਿਆ ਕਿਆ ਨਾ।
ਹਾਂਜੀ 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 ਹਾਂਜੀ, ਨਹੀਂ ਨਹੀਂ, ਜਿੰਨੇ ਮਰਜ਼ੀ ਕੀ ਸੁਣੋ। ਹਾਂ।
ਸੋ ਦੀਦੀ ਨੂੰ ਤਾਂ ਉਹ ਤਾਂ ਯਾਰ ਕਿਆ ਇੱਕ ਟਾਈਮ ਸੀ, ਅੱਜ ਵੀ ਟਾਈਮ ਆ, ਲੇਕਿਨ ਮੈਨੂੰ ਲੱਗਦਾ ਉਹ ਜਿਹੜਾ ਟਾਈਮ ਸੀ ਨਾ ਦੀਦੀ ਦਾ, ਬਲਾਸਟ ਸੀ ਜਾਂ ਜਿਹੜਾ ਟਾਈਮ ਸੀ ਉਹ।
ਹਾਂ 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 ਜੀ ਜੀ
ਐਕਚੁਅਲੀ ਮੈਂ ਜਦੋਂ ਗਾਉਣਾ ਸ਼ੁਰੂ ਕੀਤਾ ਨਾ, ਮੈਂ ਇੱਕਦਮ ਸਟੇਜ 'ਤੇ ਆ ਗਈ, ਜਿੱਦਾਂ ਵੀ ਜ਼ਿਆਦਾ ਸਟਰਗਲ ਨਹੀਂ ਕਰਨਾ ਪਿਆ, ਹੈ ਨਾ।
ਹਾਂ ਹਾਂ ਜੀ ਜੀ
ਜਦੋਂ ਤੁਸੀਂ ਸਟਰਗਲ ਜ਼ਿਆਦਾ ਕਰਦੇ ਆ, ਤੁਹਾਡਾ ਐਕਸਪੀਰੀਅੰਸ ਬਹੁਤ ਹੋ ਜਾਂਦਾ ਸਟੇਜ ਦਾ, ਹੈ ਨਾ।
ਹੂੰ ਹੂੰ ਜੀ
ਹੂੰ
ਅਤੇ ਮੈਂ ਬਿਲਕੁਲ ਨਵੀਂ ਸੀ ਅਤੇ ਫਿਰ ਮੈਨੂੰ ਆਪ ਮੈਂ ਆਪ ਖੁਦ ਜਦੋਂ ਪਹਿਲੀ ਵਾਰੀ, ਮੈਨੂੰ ਯਾਦ ਹੈ ਕਿ ਮੈਂ ਦੂਰਦਰਸ਼ਨ 'ਤੇ ਜਦੋਂ ਮੇਰਾ ਗੀਤ ਆਇਆ, ਜਿੱਦਾਂ ਰੋਜ਼ੀ ਜੀ ਨੇ ਕਿਹਾ, ਮੇਰਾ ਗੀਤ ਆਇਆ ਸੀ ਤੇਰੀ ਯਾਦ ਜਦੋਂ ਸੀਨੇ ਡੰਗ ਮਾਰਦੀ ਮੈਂ ਇਕੱਲੀ ਬਹਿ ਕੇ ਰੋ ਲੈਂਦੀ ਹਾਂ।
ਹਾਂ ਹਾਂ ਹੂੰ ਜੀ।
ਅਤੇ ਮੈਨੂੰ ਮੈਂ ਇੱਦਾਂ ਖੜ੍ਹੀ ਸੀ ਜਿੱਦਾਂ ਬਾਜੇ ਵਾਲਿਆਂ ਤੋਂ ਗਾਂਡਰੀ ਹੁੰਦੀ ਆ।
ਔਰ ਇਹ ਕੱਲੀ ਬਹਿ ਕੇ ਰੋ ਲੈਂਦੀ ਆ, ਮਤਲਬ ਸੁਪਰ ਡੂਪਰ ਜਾ ਰਿਹਾ ਸੀ ਉਸ ਟਾਈਮ ਤੇ, ਰਾਈਟ?
ਹਾਂਜੀ, ਮੈਂ ਮੈਂ ਉੱਥੇ, ਤੁਸੀਂ ਬਲੀਵ ਕਰਿਓ, ਜਦੋਂ ਮੇਰੀ ਸ਼ੂਟਿੰਗ ਹੋ ਗਈ ਸ਼ੂਟਿੰਗ ਹੋ ਗਈ ਤੇ ਮੈਂ ਬਾਅਦ ਦੇ ਵਿੱਚ ਗੱਡੀ 'ਚ ਆ ਕੇ ਰੋਣ ਲੱਗ ਗਈ ਆਪੇ ਹੀ, ਪਤਾ ਨਹੀਂ ਕਿਉਂ।
ਹਾਂ। ਓਕੇ।
ਮਤਲਬ ਇੰਨੀ ਡਰੀ ਹੋਈ ਸੀ ਮੈਂ ਉੱਥੇ, ਸ਼ੂਟ ਤਾਂ ਕਰਿਆ ਹੀ, ਬਾਅਦ 'ਚ ਮੈਂ ਬਹੁਤ ਰੋਈ ਆ ਕੇ ਗੱਡੀ ਦੇ ਵਿੱਚ।
ਜੀ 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 ਹਾਂ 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 ਜੀ ਜੀ ਜੀ
ਤੇ ਹੌਲੀ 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 ਤੁਹਾਡਾ ਐਕਸਪੀਰੀਅੰਸ ਹੁੰਦਾ ਜਾਂਦਾ ਰਹਿੰਦਾ, ਤੁਸੀਂ ਸਟੇਜ 'ਤੇ ਤੁਹਾਨੂੰ ਪਤਾ ਲੱਗ ਜਾਂਦਾ ਸੀ ਸਰੋਤਿਆਂ ਨੂੰ ਕਿੱਦਾਂ ਕੀ ਲੈਣਾ, ਸਾਡੇ ਸਰੋਤੇ ਸਾਡੇ ਤੋਂ ਕੀ ਚਾਹੁੰਦੇ ਆ, ਤੁਹਾਨੂੰ ਪਤਾ ਲੱਗਣ ਲੱਗ ਜਾਂਦਾ।
ਹੂੰ ਜੀ ਜੀ ਬਿਲਕੁਲ।
ਤੇ ਫਿਰ ਬਾਅਦ 'ਚ ਤਾਂ ਫਿਰ ਹੌਲੀ ਹੌਲੀ ਸਾਰਾ ਕੁਛ।
ਨਹੀਂ ਨੌਲੇਜ ਹੁੰਦੀ ਸਾਨੂੰ, ਸਾਨੂੰ ਤਾਂ ਪਹਿਲਾਂ ਪਤਾ ਹੀ ਨਹੀਂ ਸੀ ਹੁੰਦਾ ਮੇਕਅਪ ਵੀ ਕਿਵੇਂ ਕਰੀਦਾ ਜਾਂ ਗੁੱਤ ਵੀ ਕਿੱਦਾਂ ਗੁੰਦਣੀ,
ਹਾਂ
ਹਾਂ ਹਾਂ ਜੀ ਜੀ ਜੀ
ਪਰਾਂਦੀ ਕਿਵੇਂ ਪਾਉਣੀ ਹੈ,
ਹਾਂ,
ਹਾਂ ਬਿਲਕੁਲ।
ਹਨਾ। ਜਦੋਂ ਕੋ ਸਟਾਰਟ ਕੀਤਾ ਅਸੀਂ ਆਹ ਮੇਕਅਪ ਤਾਂ ਹੁਣ ਤਾਂ ਬਹੁਤ ਚੱਲ ਗਿਆ।
ਹਾਂ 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 ਕਿਉਂਕਿ ਹੁਣ ਤਾਂ ਕਾਫੀ ਮਾਡਰਨ ਜ਼ਮਾਨਾ ਹੋ ਗਿਆ, ਉਸ ਟਾਈਮ ਤੇ ਤਾਂ
ਕਾਫੀ।
ਉਦੋਂ ਦੀਦੀ ਤੁਹਾਨੂੰ ਯਾਦ ਹੈ ਇੱਕ ਉਹ
ਫਿਰ ਵੀ ਬਹੁਤ ਰੈਸਟ੍ਰਿਕਸ਼ਨਸ ਹੁੰਦੀਆਂ ਸੀ।
ਹੂੰ।
ਵਾਈਟ ਕਲਰ ਦਾ ਪੈਨਕੇਕ ਜਿਹਾ ਸਾਰੇ ਕੋਈ ਲਾਈ ਜਾਂਦਾ।
ਰੋਜ਼ੀ, ਮੈਨੂੰ ਤਾਂ ਅ, ਮੈਨੂੰ ਨਹੀਂ ਮੇਕਅਪ ਹਜੇ ਤੱਕ ਵੀ ਨਹੀਂ ਮੈਨੂੰ ਤਾਂ ਕਰਨਾ। ਰੋਜ਼ੀ ਤਾਂ ਬਹੁਤ ਸੋਹਣਾ ਕਰ ਲੈਂਦੀ ਹੁਣ, ਪਰ ਮੈਨੂੰ
ਜੀ ਹਾਂ
ਆਹੋ, ਰੋਜ਼ੀ ਬਹੁਤ ਸੋਹਣਾ ਕਹਿੰਦੀ
ਤਾਂ ਬਿਲਕੁਲ ਨਹੀਂ ਕਰਨਾ ਆਉਂਦਾ।
ਆ
ਸੀ।
ਬਹੁਤ ਸੋਹਣਾ ਕਰਦੀ ਰੋਜ਼ੀ ਤਾਂ।
ਮੈਨੂੰ ਇਹ ਰੋਜ਼ੀ ਦਾ ਮੈਨੂੰ ਤਾਂ ਪਤਾ ਕਿਉਂਕਿ ਰੋਜ਼ੀ ਇਸ ਇੰਟਰਵਿਊ ਤੋਂ ਪਹਿਲਾਂ ਵੀ ਦੋ ਤਿੰਨ ਵਾਰੀ ਅ, ਦ- ਕਹਿ ਰਹੇ ਸੀ ਮੈਂ ਮਿਰਰ ਦੇਖਿਆ ਵਾ, ਮੈਨੂੰ ਠੀਕ ਨਹੀਂ ਲੱਗ ਰਿਹਾ ਕੁਝ।
ਹਾਂ, ਨਹੀਂ, ਇਹ ਬਹੁਤ ਸੋਹਣਾ ਮੇਕਅਪ ਕਰਦੀ, ਇਹਨੂੰ ਤਾਂ ਸਲੂਨ ਤੇ ਜਾਣ ਦੀ ਲੋੜ, ਅਸੀਂ ਦੇਖੀਦਾ ਵਾ ਕਿੱਥੇ ਸਲੂਨ ਆ।
ਬਿਲਕੁਲ
ਵਧੀਆ ਕਰ ਲੈਂਦੀ ਹੈ ਇਹ।
ਹੈ ਮੈਂ ਮੇਕਅਪ ਕੀਤਾ ਹੋਇਆ,
ਜੀ ਬਿਲਕੁਲ। ਬਹੁਤ ਸੋਹਣੇ ਲੱਗ ਰਹੇ ਹੋ, ਬਹੁਤ ਸੋਹਣਾ ਮੇਕਅਪ ਕੀਤਾ ਹੈ, ਵੈਰੀ
ਲੱਗਦਾ ਨਹੀਂ।
ਮੈਂ ਤਾਂ ਕੀਤਾ
ਨੈਚੁਰਲੀ।
ਸੋਹਣੀਆਂ ਚੀਜ਼ਾਂ ਨੂੰ ਕੀ ਮੇਕਅਪ ਦੀ ਲੋੜ।
ਹਾਂਜੀ
ਹਾਂ, ਦੋ ਪੰਪ।
ਬਿਲਕੁਲ ਬਿਲਕੁਲ। ਅੱਛਾ ਅੰਮ੍ਰਿਤਾ ਜੀ, ਹੁਣ ਜੇ ਆਪਾਂ ਪਹਿਲਾਂ ਦੇ ਜ਼ਮਾਨੇ ਦੇ ਤੇ ਹੁਣ ਵਾਲੇ ਨੂੰ ਹਨਾ ਆਪਾਂ ਕੰਪੇਅਰ ਕਰ ਹੀ ਰਹੇ ਹਾਂ, ਤਾਂ ਦੇਖੋ ਤੁਹਾਨੂੰ ਤਾਂ ਇਹ ਕਹਿੰਦੇ ਵੀ ਲੇਡੀ ਚਮਕੀਲਾ ਹੈ ਨਾ, ਤੁਹਾਨੂੰ ਤਾਂ ਇਹ ਖਿਤਾਬ ਵੀ ਜਿਹੜਾ ਮਿਲਿਆ।
ਹਾਂਜੀ।
ਦੇਖੋ ਉਸ ਸਮੇਂ ਦੇ ਵਿੱਚ ਜਦੋਂ ਚਮਕੀਲਾ ਜੀ ਮਤਲਬ ਉਹ ਬਹੁਤ ਮਸ਼ਹੂਰ ਗਾਇਕ ਮਤਲਬ you know ਰਹੇ ਨੇ, ਅੱਜ ਵੀ ਕਿਵੇਂ ਚਮਕੀਲਾ ਚਮਕੀਲਾ ਦਾ ਨਾਮ ਸੁਣਿਆ ਜਾਂਦਾ, ਅਸੀਂ ਸਾਰੇ ਜਾਣਦੇ ਹਾਂ, ਉਹਨਾਂ ਦੀ ਲਾਈਫ ਦੇ ਉੱਤੇ ਫਿਲਮਾਂ ਤੱਕ ਬਣ ਰਹੀਆਂ ਨੇ ਬਾਲੀਵੁੱਡ ਦੇ ਵਿੱਚ ਵੀ।
ਹਾਂ। ਹੂੰ।
ਤੇ ਜਦੋਂ ਉਸ ਸਮੇਂ ਦੇ ਵਿੱਚ ਚਮਕੀਲਾ ਜੀ ਦੇ ਗਾਣਿਆਂ ਦੀ ਬੜੀ ਮਤਲਬ ਇੱਕ ਦੌਰ ਸੀ, ਲੋਕੀ ਸੁਣਦੇ ਸੀ, ਉੱਥੇ ਕੁਝ ਫੈਮਿਲੀ ਵਾਲੇ ਥੋੜਾ ਕਤਰਾਉਂਦੇ ਵੀ ਸੀਗੇ ਪਰਿਵਾਰਕ ਮਾਹੌਲ ਦੇ ਵਿੱਚ ਕੁਝ ਉਹਨਾਂ ਦੇ ਗੀਤ ਵਜਾਉਣ ਤੋਂ।
ਹਾਂ।
ਤੇ ਤੁਹਾਡੀ ਜਿਹੜੀ ਮੈਂ ਜਿੱਡੀ ਵੀ ਅ, ਦੇਖੀ ਹੈ ਲਾਈਫ ਸਟੋਰੀ, ਉਹਦੇ ਵਿੱਚ ਤੁਹਾਨੂੰ ਚਮ ਤੁਸੀਂ ਚਮਕੀਲਾ ਦੇ ਗਾਣੇ ਸੁਣ ਸੁਣ ਕੇ ਹੀ ਮਤਲਬ ਆਪਣੇ ਆਪ ਨੂੰ ਹੈ ਨਾ ਅ, ਰਿਆਜ਼ ਵੀ ਕਰਦੇ ਸੀ, ਨਹੀਂ ਕਰਦੇ ਤੁਹਾਡੇ ਘਰ ਦੇ ਵਿੱਚ ਸਪੈਸ਼ਲੀ ਗੱਲ ਕਹੀ ਗਈ ਸੀਗੀ।
ਹਾਂਜੀ।
ਤੇ ਤੁਹਾਨੂੰ ਨਹੀਂ ਕਿਸੇ ਵੱਲੋਂ ਰੈਸਟ੍ਰਿਕਸ਼ਨਸ ਹੁੰਦੀਆਂ ਸੀ ਵੀ ਭਾਈ ਚਮਕੀਲਾ ਦੇ ਕਈ ਗਾਣਿਆਂ ਤੇ ਤਾਂ ਆਬਜੈਕਸ਼ਨ ਵੀ ਕ੍ਰੀਏਟ ਹੁੰਦਾ ਹੈ, ਉਹ ਫੈਮਿਲੀ ਦੇ ਵਿੱਚ ਕਈ ਗਾਣੇ ਨਹੀਂ ਸੁਣੇ ਜਾਂਦੇ, ਤਾਂ ਕੁੜੀ ਜਿਹੜੀ ਹੈ ਅਸੀਂ ਉਹਨੂੰ ਇਹ ਕਹਿ ਕੇ ਉਹ ਕਰ ਰਹੇ ਵੀ ਭਾਈ ਚਮਕੀਲਾ ਨੂੰ ਸੁਣ ਸੁਣ ਕੇ ਤੁਸੀਂ ਉਹ ਕਰਨਾ, ਇਹ ਸਿਮਿਲਰਿਟੀ ਕਿਵੇਂ ਬਣਦੀ ਸੀਗੀ?
ਨਹੀਂ, ਜਿੱਦਾਂ ਜਦੋਂ ਮੈਂ ਚਮਕੀਲਾ ਸਾਹਿਬ ਦੀ ਜਦੋਂ ਡੈਥ ਹੋਈ ਆ, ਮੈਨੂੰ ਲੱਗਦਾ ਵੀ ਮੈਂ ਦਸ ਕੁ ਸਾਲ ਦੀ ਸੀਗੀ ਜਦੋਂ ਉਹਨਾਂ ਦੀ ਡੈਥ ਹੋਈ।
ਓਕੇ ਜੀ ਜੀ ਜੀ
ਹਾਂ ਦਸ ਕੁ ਸਾਲ ਦੀ ਸੀ ਮੈਂ, ਉਦੋਂ ਮਤਲਬ ਹੀ ਨਹੀਂ ਸੀ ਪਤਾ ਹੁੰਦਾ ਗੀਤਾਂ ਦਾ ਵੀ ਇਹਦਾ ਮਤਲਬ ਕੀ ਬਣਦਾ, ਉਹ ਹੀ ਗਾਈ ਜਾਣਾ ਮੈਂ ਤਾਂ, ਹੈ ਨਾ।
ਹਾਂ ਜੀ।
ਪਰ ਉਦੋਂ ਬਾਅਦ ਫਿਰ ਮੈਂ ਚਮਕੀਲਾ ਸਾਹਿਬ ਦੇ ਗੀਤ ਜਦੋਂ ਸੁਣਦੀ ਹੁੰਦੀ ਸੀ, ਤਲਵਾਰ ਮੈਂ ਕਲਗੀ ਧਰਦੀ ਹਾਂ, ਉਹ ਤਾਂ ਧਾਰਮਿਕ ਹੀ ਹੈ ਨਾ।
ਹੂੰ ਜੀ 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 ਬਿਲਕੁਲ ਜੀ ਜੀ ਜੀ।
ਜਾਂ ਮੈਂ ਹੈ ਨਾ ਗੀਤ ਸੁਣਦੀ ਹੁੰਦੀ ਸੀ, ਕੰਧੇ ਸਰਹੰਦ ਦੀਏ ਨੀ ਸੁਣ ਹਤਿਆਰੀਏ, ਮੈਂ ਧਾਰਮਿਕ ਜ਼ਿਆਦਾ ਗਾਉਂਦੀ ਹੁੰਦੀ ਸੀ ਚਮਕੀਲਾ ਸਾਹਿਬ ਦੇ ਗੀਤ।
ਹੂੰ ਹਾਂ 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 ਹਾਂ
ਤੇ ਬਾਕੀ ਦੂਜੇ ਜੇ ਉਦੋਂ ਗਾਉਂਦੀ ਹੁੰਦੀ ਸੀ ਜਦੋਂ ਡੈ ਡੈਡ ਘਰ ਨਹੀਂ ਸੀ ਹੁੰਦੇ ਨਾ, ਪਰ ਮੈਂ ਉੱਚੀ ਆਵਾਜ਼ ਦੇ ਵਿੱਚ ਗੀਤ ਲਾ ਕੇ ਉੱਦਾਂ ਹੀ ਗਾਉਂਦੀ ਹੁੰਦੀ ਸੀ।
ਜੀ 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 ਹੂੰ ਜੀ
ਹੁਣ ਵੀ ਇੱਕ ਨਵਾਂ ਗੀਤ ਮੇਰਾ ਕੱਲ੍ਹ ਸ਼ੂਟਿੰਗ ਸੀ ਮੇਰੀ, ਆਰਨੇਤ ਜੀ ਦੇ ਨਾਲ ਡਿਊਟ ਆ ਰਿਹਾ, ਤੇ ਉਹ ਜਿੰਨੇ ਕੁ ਨੇ ਮੇਰੇ ਫਰੈਂਡ ਸਰਕਲ ਦੇ ਵਿੱਚ ਮੈਂ ਥੋੜ੍ਹਾ ਜਿਹਾ ਸੁਣਾਇਆ, ਉਹ ਸਾਰੇ ਕਹਿੰਦੇ ਵੀ ਤੁਹਾਡੀ ਆਵਾਜ਼ ਜਿਹੜੀ ਆ ਉਹ ਅਮਰਜੋਤ ਨਾਲ ਮੈਚ ਕਰਦੀ ਆ।
ਜੀ ਜੀ।
ਮੈਂ ਵੀ ਸੁਣਿਆ ਤੇ ਬਹੁਤ ਸੋਹਣਾ ਗੀਤ ਆ, ਤੁਸੀਂ ਕਹੋਗੇ ਵੀ ਡਿਟੋ।
ਅੱਛਾ ਜੀ। ਹਾਂ ਹਾਂ ਰੀਲੀ? ਤੇ ਫਿਰ ਸੁਣਾ ਹੀ ਦਿਓ ਅਸੀਂ।
ਤੇ ਉਹ ਮੈਂ ਉਹ ਆਰਨੇਤ ਜੀ
ਪਤਾ ਨਹੀਂ ਉਹ ਹੋਲੇ ਸੁਣਾ ਸਕਦੇ ਆ ਕਿ ਨਹੀਂ। ਯਾ,
ਅੱਛਾ ਅੱਛਾ ਓਕੇ।
ਦਾ ਹੈ ਨਾ, ਫਿਰ ਮੈਨੂੰ ਮੈਂ ਪਰਮਿਸ਼ਨ ਤੋਂ ਬਿਨਾਂ,
ਠੀਕ ਹੈ, ਬਹੁਤ
ਜੀ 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 ਜੀ
ਤੇ ਉਹ ਆਰਨੇਤ ਨੇ ਬਹੁਤ ਸੋਹਣਾ ਮੁੰਡੇ ਨੇ ਗਾਇਆ
ਸੋਹਣਾ ਗੀਤ ਹੈ, ਬਹੁਤ ਜਲਦੀ ਤੁਸੀਂ ਸੁਣੋ।
ਹੂੰ ਹੂੰ ਜੀ
ਔਰ ਨਾਈਸ ਵੀ ਮੁੰਡਾ ਬਹੁਤ ਹੈ, ਉਹਦੀ ਆਵਾਜ਼ ਵੀ। ਤੇ ਮੈਨੂੰ ਤਾਂ ਲੋਕ ਕਹਿੰਦੇ ਸੀਗੇ ਵੀ ਹੁਣ ਵੀ ਭਾਜੀ ਨੇ ਸੁਣਿਆ ਗੱਡੀ 'ਚ ਅਸੀਂ ਸੁਣਾਇਆ, ਭਾਜੀ ਕਹਿੰਦੇ ਸੁਣਾਓ, ਤੇ ਉਹ ਕਹਿੰਦੇ ਵੀ ਤੁਸੀਂ ਅਮਰਜੋਤ ਤੇ ਚਮਕੀਲਾ ਹੀ ਲੱਗਦੇ ਆ।
ਜੀ। ਹਾਂ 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 ਹਾਂ
ਜਾਂ
ਯਾ।
ਜੀ ਬਿਲਕੁਲ।
ਕੁਦਰਤੀ ਹੁੰਦਾ, ਤੁਸੀਂ ਜਿਹੜੇ ਆਰਟਿਸਟ ਨੂੰ ਸੁਣਦੇ ਹੋ ਤੁਹਾਡੀ ਆਵਾਜ਼ 'ਚ ਉਹਦੀ ਝੁਣ ਪੈਣ ਲੱਗ ਜਾਂਦੀ ਆ, ਪੈਣ ਲੱਗ ਜਾਂਦੀ।
ਝਲਕ ਮੈਂ ਬਿਲਕੁਲ ਬਿਲਕੁਲ ਉਹ ਤੁਹਾਡੇ ਹਾਂ।